ਤਾਂ ਅੰਮ੍ਰਿਤਪਾਲ ਦੇ ਆਉਣ ਨਾਲ ਸਭ ਤੋਂ ਪਹਿਲਾਂ ਹੋਰ ਕੁਝ ਹੋਇਆ ਨਹੀਂ ਹੋਇਆ, ਅਕਾਲੀਆਂ ਦਾ ਜ਼ਰੂਰ ਹੋ ਗਿਆ ਕਿ ਉਹਨਾਂ ਨੇ ਉਮੀਦਵਾਰ ਐਲਾਨ।
ਭਾਈ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਪੰਥਕ ਤੋਂ ਸਿਆਸਤ 'ਚ ਹੋਣ ਲੱਗੀ ਹੈ, ਇਹ ਜ਼ਰੂਰੀ ਵੀ ਸੀ ਜੇ ਉਹਨੂੰ ਬਚਾਉਣਾ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵਿਰਸਾ ਸਿੰਘ ਵਲਟੋਹਾ ਲਈ ਵੋਟਾਂ ਮੰਗਣਗੇ। ਇਹ ਸਟੇਜਾਂ ਦੇ ਉੱਤੇ ਭਾਈ ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਆ ਤੇ ਧਾਮੀ ਇਹਨਾਂ ਦੀ ਫੇਵਰ ਕਰਦੇ ਨੇ। ਦੱਸੋ, ਹਰਜਿੰਦਰ ਸਿੰਘ ਧਾਮੀ ਬਾਦਲ ਪਰਿਵਾਰ ਤੋਂ ਪੁੱਛੇ ਬਿਨਾਂ ਕੋਈ ਕੰਮ ਕਰ ਸਕਦੇ ਆ? ਮੈਂ ਉਹਦੀ ਵਿਚਾਰਧਾਰਾ ਦਾ ਸਮਰਥਕ ਨਹੀਂ ਹੈਗਾ ਉਹਦੇ, ਲੇਕਿਨ ਚੰਗੇ ਕੰਮਾਂ ਦਾ, ਨੌਜਵਾਨਾਂ ਨੂੰ ਨਸ਼ੇ ਚੋਂ ਕੱਢਣ ਦਾ ਮੈਂ ਉਹਦਾ ਸਮਰਥਕ ਹਾਂ।
ਪਰ ਹੁਣ ਅਚਾਨਕ ਬੜਾ ਇੱਕ ਸੌਫਟ ਹਾਰਟ ਆ ਗਿਆ ਅੰਮ੍ਰਿਤਪਾਲ ਲਈ, ਕੀ ਗੱਲ?
ਜਿਹੜੀ ਅਕਾਲੀ ਦਲ ਚਾਹੁੰਦਾ ਕਿ ਪੰਥਕ ਵੋਟ ਨੂੰ ਆਪਣੇ ਵੱਲ ਖਿੱਚ ਸਕਦਾ ਸੀ, ਉਹਨਾਂ ਦੀ ਸਿੰਪਥੀ ਲੈ ਸਕਦਾ ਸੀ, ਉਹ ਜਿਹੜੀ ਹੈ ਪੈਰਾਂ ਦੇ ਉੱਤੇ ਕੁਲਹਾੜੀ ਮਾਰਤੀ ਗਈ ਹੈ। ਹੁਣ ਵਿਰਸਾ ਸਿੰਘ ਵਲਟੋਹਾ ਦੀਆਂ ਸਟੇਜਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੋਲਣਾ ਪੈਣਾ, ਬਿਕਰਮ ਮਜੀਠੀਆ ਨੂੰ ਬੋਲਣਾ ਪੈਣਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ। 10 ਸਾਲ ਸਿੱਖੀ ਦਾ ਘਾਣ ਕਰਕੇ ਹੁਣ ਤੁਸੀਂ ਆ ਕੇ ਅੰਮ੍ਰਿਤਪਾਲ ਸਿੰਘ ਨੂੰ ਵੀ ਕਹੋ ਕਿ ਇਹ ਸਿੱਖੀ ਦਾ ਘਾਣ ਕਰ ਰਿਹਾ। ਜਿਹੜੀ ਉਹਦੀ ਵਿਚਾਰਧਾਰਾ ਨੌਜਵਾਨਾਂ ਨੂੰ ਨਸ਼ੇ ਚੋਂ ਕੱਢਣ ਦੀ ਆ, ਉਹਦੇ ਸਾਰਾ ਪੰਜਾਬ ਹਮਾਇਤੀ ਹੈ।
ਵਿਰਸਾ ਵਲਟੋਹਾ ਦੋ ਵਾਰ ਸੀਟ ਜਿੱਤੇ ਹੋਏ ਨੇ ਸਿਰਫ, ਔਰ ਦੂਜੇ ਪਾਸੇ ਬਿਕਰਮ ਮਜੀਠੀਆ ਨੇ ਡਾਇਰੈਕਟਲੀ ਇਨਡਾਇਰੈਕਟਲੀ ਉਹ 2007 ਤੋਂ ਬਾਅਦ ਜਿੱਤਦੇ ਆਏ ਨੇ ਵਿਧਾਨ ਸਭਾ ਚੋਣਾਂ, ਉਹ ਚੰਗੇ ਕੰਟੈਸਟੈਂਟ ਸੀ।
ਕਿ ਬੰਦਾ ਕਹਿੰਦਾ ਸਾਰਾ ਪਿੰਡ ਮੈਂ ਬਣਾ ਦੂੰ, ਆਪਣਾ ਸਾਲਾ ਨਹੀਂ ਮੈਂ ਸਰਪੰਚ ਬਣਨ ਦਿੰਦਾ।
ਖਡੂਰ ਸਾਹਿਬ ਸੀਟ ਨੂੰ ਲੈ ਕੇ ਫਿਲਹਾਲ ਚਰਚਾ ਕਰਨੀ ਬਹੁਤ ਲਾਜ਼ਮੀ ਹੈ, ਕਿਉਂਕਿ ਇਸ ਸੀਟ ਦੇ ਉੱਤੇ ਜਿਹੜੇ ਸ਼ਖਸ ਖੜੇ ਨੇ ਉਹ ਲੰਘੇ ਦਿਨੀਂ ਖਾਸੇ ਸੁਰਖੀਆਂ 'ਚ ਰਹੇ ਨੇ, ਔਰ ਖਾਸ ਕਰਕੇ ਅੰਮ੍ਰਿਤਪਾਲ ਸਿੰਘ ਜਿਸ ਨੂੰ ਲੈ ਕੇ ਫਿਲਹਾਲ ਸਿਆਸਤ ਖਾਸੀ ਭਖੀ ਪਈ ਹੈ। ਖਡੂਰ ਸਾਹਿਬ ਤੋਂ ਚੋਣ ਲੜਨ ਜਾ ਰਿਹਾ ਅੰਮ੍ਰਿਤਪਾਲ ਸਿੰਘ, ਇਸ ਗੱਲ ਦਾ ਦਾਅਵਾ ਕੀਤਾ ਗਿਆ ਸੀ। ਸਭ ਤੋਂ ਪਹਿਲਾਂ ਉਹਨਾਂ ਦੇ ਵਕੀਲ ਨੇ ਰਾਜਦੇਵ ਸਿੰਘ ਖਾਲਸਾ ਨੇ ਦਾਅਵਾ ਕੀਤਾ, ਉਸ ਤੋਂ ਬਾਅਦ ਉਹਨਾਂ ਦੇ ਮਾਪੇ ਅਚਾਨਕ ਇਸ ਐਪੀਸੋਡ 'ਚ ਆ ਗਏ ਔਰ ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਹਾਮੀ ਭਰ ਦਿੱਤੀ, ਔਰ ਹੁਣ ਜਿਹੜੀ ਗੇਮ ਹੈ ਉਹ ਭਖੀ ਪਈ ਹੈ। ਇਸ ਵੇਲੇ ਚੋਣ ਜਿਹੜਾ ਮਾਹੌਲ ਹੈਗਾ ਆ ਉਹ ਭਖਿਆ ਪਿਆ ਆ। ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਖਿਲਾਫ ਵਿਰਸਾ ਸਿੰਘ ਵਲਟੋਹਾ ਖਿਲਾਰ ਦਿੱਤੇ ਗਏ ਨੇ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਇਹਨਾਂ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਡਾਕਟਰ ਸਾਹਿਬ ਕੋਲ ਆਏ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਜੋ ਹਾਲਾਤ ਬਣੇ ਨੇ, ਮਤਲਬ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦਾ ਆਉਣਾ ਪੱਕਾ ਹੋਇਆ ਤੇ ਉਧਰੋਂ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਉਤਾਰ ਦਿੱਤਾ। ਅੰਮ੍ਰਿਤਪਾਲ ਦੇ ਆਉਣ ਨਾਲ ਸਭ ਤੋਂ ਪਹਿਲਾਂ ਹੋਰ ਕੁਝ ਹੋਇਆ ਨਹੀਂ ਹੋਇਆ, ਅਕਾਲੀਆਂ ਦਾ ਜ਼ਰੂਰ ਹੋ ਗਿਆ ਕਿ ਉਹਨਾਂ ਨੇ ਉਮੀਦਵਾਰ ਐਲਾਨ ਦਿੱਤਾ।
ਦੇਖੋ ਸਾਹਿਬ ਸਿੰਘ ਜੀ, ਸਭ ਤੋਂ ਪਹਿਲੀ ਗੱਲ ਹੈ ਕਿ ਅਕਾਲੀ ਦਲ ਬਾਦਲ ਨੂੰ ਪੰਜਾਬ 'ਚ ਇੱਕੋ ਸੀਟ ਨਜ਼ਰ ਆ ਰਹੀ ਸੀ ਜਿਹੜੀ ਉਹਨਾਂ ਦੀ ਸੇਫ ਸੀ। ਮੈਨੂੰ ਲੱਗਦਾ ਕਿ ਅਸੀਂ ਪੁਰਾਣੀ ਇੰਟਰਵਿਊ 'ਚ ਸ਼ਾਇਦ ਜ਼ਿਕਰ ਵੀ ਕੀਤਾ ਕਿ ਖਡੂਰ ਸਾਹਿਬ ਦੀ ਸੀਟ ਅਕਾਲੀ ਦਲ ਨੂੰ ਲੱਗਦਾ ਸੀ ਕਿ ਇਸ ਵਾਰ ਉਹਨਾਂ ਦੀ ਝੋਲੀ ਪਏਗੀ। ਉਹਦਾ ਕਾਰਨ ਪਤਾ ਕੀ ਸੀ? ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਖਡੂਰ ਸਾਹਿਬ ਤੋਂ ਜਸਵੀਰ ਸਿੰਘ ਡਿੰਪਾ, ਜਿਹੜੇ ਕਿ ਮੌਜੂਦਾ ਸਾਂਸਦ ਨੇ, ਉਹਨਾਂ ਦੀ ਐਂਟੀ ਇਨਕੰਬੈਂਸੀ ਬਹੁਤ ਹੋ ਗਈ ਸੀ। ਭਾਰਤੀ ਜਨਤਾ ਪਾਰਟੀ 'ਚ ਪੰਥਕ ਸੀਟ ਹੈ ਤੇ ਉੱਥੇ ਇੰਨਾ ਜਨਾਧਾਰ ਨਹੀਂ ਹੈ ਹਜੇ, ਔਰ ਕਾਂਗਰਸ ਵੀ ਰਾਣਾ ਗੁਰਜੀਤ ਦੀ ਥਾਂ ਤੇ ਕਿਸੇ ਹੋਰ ਉਮੀਦਵਾਰ ਨੂੰ ਲਿਆਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਿੱਥੋਂ ਲੱਗਦਾ ਸੀ ਹੁਣ ਕੁਲਬੀਰ ਸਿੰਘ ਜੀਰਾ ਆ ਵੀ ਗਏ ਨੇ।
ਲੱਗਦਾ ਸੀ ਕਿ ਇਹ ਸੀਟ ਜਿਹੜੀ ਹੈ ਇੱਕ ਵੈਕਿਊਮ ਜਿਹੜਾ ਹੈ ਨਾ ਹੈਗਾ, ਇੱਥੇ ਸੀਟ ਆਰਾਮ ਨਾਲ ਪੰਥਕ ਸੀਟ ਹੈ ਤੇ ਲੋਕ ਆਖਰਕਾਰ ਅਕਾਲੀ ਦਲ ਨੂੰ ਵੋਟ ਦੇ ਦੇਣਗੇ। ਲੇਕਿਨ ਇਸ ਤੋਂ ਪਹਿਲਾਂ ਕਿ ਕਾਂਗਰਸ ਆਪਣਾ ਉਮੀਦਵਾਰ ਐਲਾਨਦੀ, ਉਹਨੂੰ ਦੇਖ ਕੇ ਅਕਾਲੀ ਦਲ ਆਪਣਾ ਉਮੀਦਵਾਰ ਐਲਾਨਦਾ, ਇਹਦੇ ਵਿਚਕਾਰ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਐਂਟਰੀ ਹੋ ਜਾਂਦੀ। ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵਾਰਸ ਪੰਜਾਬ ਦੇ ਮੁਖੀ ਨੇ, ਪੰਜਾਬ ਦੇ ਵਿੱਚੋਂ ਖਡੂਰ ਸਾਹਿਬ ਤੋਂ ਚੋਣ ਲੜਨ ਜਾ ਰਹੇ ਨੇ ਆਜ਼ਾਦ ਤੌਰ ਤੇ। ਪੰਥਕ ਸੀਟ ਹੈ, ਮਾਝੇ ਦਾ ਇਲਾਕਾ ਹੈ ਤੇ ਜਿਨ੍ਹਾਂ ਨੂੰ ਅਸੀਂ ਕਹੀਏ ਕਿ ਸਿੱਖਾਂ ਨਾਲ ਜੁੜੇ ਸੰਸਥਾਨ, ਧਾਰਮਿਕ ਡੇਰੇ, ਦਮਦਮੀ ਟਕਸਾਲ, ਠੀਕ ਹੈ ਨਾ, ਉਹ ਸਾਰਾ ਜਨਾਧਾਰ ਉੱਥੇ ਆ, ਜਿਹਨੂੰ ਕਹੀਏ ਕਿ ਆਪਾਂ ਸੇਵਾਦਾਰ, ਕਾਰ ਸੇਵਾ ਕਮੇਟੀਆਂ, ਬਹੁਤ ਸਿੱਖੀ ਦੀ ਨਾਮ ਲੇਵਾ ਸੰਗਤ ਹੈ। ਔਰ ਜੇ ਆਪਾਂ ਗੱਲ ਕਰੀਏ ਕਿ ਸੁਲਤਾਨਪੁਰ ਲੋਧੀ ਤੋਂ ਬਟਾਲਾ ਤੋਂ ਇੱਧਰ ਵਾਲੀ ਸਾਰੀ ਬੈਲਟ ਜਿਹੜੀ ਤਰਨ ਤਾਰਨ ਦੀ ਆ ਪੱਟੀ ਤੱਕ, ਇਹ ਖਡੂਰ ਸਾਹਿਬ ਦੇ ਹਲਕੇ ਚ ਆਉਂਦੀ, ਕਪੂਰਥਲਾ ਸਿਟੀ ਵੀ ਆਉਂਦਾ। ਹੁਣ ਗੱਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦਾ ਪੜਚੋਲ ਕਰਨੀ ਬਹੁਤ ਜ਼ਰੂਰੀ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿੰਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਧੱਕੇਸ਼ਾਹੀ ਹੋਈ ਹੈ, ਇਹਨਾਂ ਤੇ ਝੂਠੀ NSA ਲਗਾਈ ਗਈ ਹੈ, ਇਹਨਾਂ ਦੇ ਉੱਤੇ ਕੇਸ ਖਤਮ ਕਰਨੇ ਚਾਹੀਦੇ ਨੇ। SGPC ਉਹਦੀ ਪੈਰਵੀ ਕਰਦੀ ਪਈ ਹੈ। SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਲਈ ਵਕੀਲਾਂ ਦਾ ਪੈਨਲ ਕਰਦੇ ਪਏ ਨੇ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਪੈਰਵੀ ਕਰ ਰਹੇ ਨੇ ਔਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੇ ਕਾਰਜਕਾਰੀ ਜਥੇਦਾਰ ਰਹੇ ਨੇ, ਉਹਨਾਂ ਨੇ ਬੜਾ ਮਤਲਬ ਇਹਦੇ ਉੱਤੇ ਸਿੱਖਾਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਹੈ। ਗਿਆਨੀ ਰਘਵੀਰ ਸਿੰਘ ਵੀ ਜਿਹੜੇ ਆ, ਉਹਨਾਂ ਨੇ ਵੀ ਕਿਹਾ ਹੈ। ਕਹਿਣ ਦਾ ਹੁਣ ਮੇਰਾ ਮਕਸਦ ਹੈਗਾ, ਇੱਕ ਪਾਸੇ SGPC ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪਾਰਟ ਹੈ, ਹੁਣ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕੀ ਕਰਨਗੇ? ਉਹ ਵਿਰਸਾ ਸਿੰਘ ਵਲਟੋਹਾ ਦੀ ਸਟੇਜ ਤੇ ਆ ਕੇ ਬੈਠਣਗੇ।
ਬਹਿਣਾ ਪਊਗਾ ਉਹਨਾਂ ਨੂੰ,
ਬਹਿਣਾ ਪਊਗਾ। ਇਹੀ ਤਾਂ ਮਜਬੂਰੀ ਹੈ ਕਿ ਧਰਮ ਦੇ ਵਿੱਚ, ਸਿੱਖ ਪੰਥ ਦੇ ਵਿੱਚ ਇਹੀ ਤਾਂ ਗੱਲ ਹੈ ਕਿ ਜਦੋਂ ਸਿਆਸਤ ਔਰ ਪੰਥ ਦੀ ਜਿਹੜੀ ਧਾਰਮਿਕ ਚੀਜ਼ਾਂ ਇਕੱਠੀਆਂ ਹੁੰਦੀਆਂ ਤੇ ਉੱਥੇ ਆ ਕੇ ਸਿਆਸਤ ਹਾਵੀ ਹੁੰਦੀ ਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਲਈ ਵੋਟਾਂ ਮੰਗਣਗੇ, ਪਹਿਲੀ ਗੱਲ। ਦੂਜੀ ਗੱਲ, ਜੇ ਤੁਸੀਂ 1920 ਤੋਂ ਸ਼ੁਰੂ ਹੋ ਜਾਓ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ, ਤੇ ਜਿਸ ਵੀ ਪੰਥਕ ਲੀਡਰ ਨੇ ਪੰਜਾਬ ਦੇ ਵਿੱਚ ਖੜੇ ਹੋਣ ਦੀ ਕੋਸ਼ਿਸ਼ ਕੀਤੀ ਹੈ, ਉਹ ਖੜਾ ਨਹੀਂ ਹੋ ਪਾਇਆ ਬਾਦਲਾਂ ਤੋਂ ਇਲਾਵਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲਾਂ ਤੋਂ ਇਲਾਵਾ ਜਿੰਨੇ ਵੀ ਕਿਸੇ ਨੇ ਸਿੱਖ ਪੰਥ ਦੇ ਉੱਤੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਾਮਯਾਬ ਨਹੀਂ ਹੋਇਆ।
ਫਿਰ ਮਤਲਬ ਇਹਨਾਂ ਕੀ ਅੰਮ੍ਰਿਤਪਾਲ ਨੂੰ ਵੀ ਨਹੀਂ ਖੜਾ ਹੋਣ ਦੇਣਾ ਉਹਨਾਂ ਨੇ?
ਸੁਣ ਲਓ ਭਾਈ ਸਾਹਿਬ, ਗੱਲ ਤਾਂ ਪੂਰੀ ਹੋਣ ਦਿਓ। ਤੁਸੀਂ ਅੱਤਵਾਦ ਦੇ ਦੌਰ ਤੋਂ ਸ਼ੁਰੂ ਹੋ ਜਾਓ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਚੀਫ ਸੀ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲ ਇੰਨੀ ਸੰਗਤ ਜਾਂਦੀ ਸੀ, ਕਿਉਂਕਿ ਦਮਦਮੀ ਟਕਸਾਲ ਇੱਕ ਆਪਣੇ ਆਪ 'ਚ ਬਹੁਤ ਵੱਡੀ ਟਕਸਾਲ ਹੈ, ਇੰਨੀ ਸੰਗਤ ਜਾਂਦੀ ਸੀ, ਉਹ ਇੰਨੇ ਪੰਜਾਬ ਦੇ ਪਪੂਲਰ ਲੀਡਰ ਬਣ ਗਏ ਸੀ ਕਿ ਸਾਰਿਆਂ ਨੂੰ ਬੇਚੈਨੀ ਹੋਣ ਲੱਗ ਪਈ ਸੀ। ਜੇ ਤੁਸੀਂ ਉਹਨਾਂ ਦੇ ਕੰਮ ਕਾਜਾਂ ਦੀ ਪੂਰੀ ਇੱਕ ਤਫਸੀਲ ਦੇਖੋ ਜਾਂ ਉਹਨਾਂ ਦੇ ਕੰਮ ਕਾਜ ਕੀਤਿਆਂ ਨੂੰ ਦੇਖੋ, ਤੇ ਕੰਮ ਕੀ ਸੀਗੇ? ਕੁੜੀਆਂ ਦੀ ਰੱਖਿਆ ਕਰਨਾ, ਗਰੀਬ ਕੁੜੀਆਂ ਦਾ ਵਿਆਹ ਕਰਾਉਣਾ, ਪੰਜਾਬ 'ਚ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨਾ, ਸਿੱਖੀ ਦਾ ਪ੍ਰਚਾਰ ਤੇ ਸਿੱਖੀ ਦਾ ਪ੍ਰਸਾਰ। ਐਸੀ ਸਿਆਸਤ ਦੇ ਵਿੱਚ ਉਹ ਫਸੇ ਕਿ ਉਹਨਾਂ ਦਾ ਜਿਹੜਾ ਦਮਦਮੀ ਟਕਸਾਲ ਦੇ ਚੀਫ ਵਾਲੇ ਤੋਂ ਉਹਨਾਂ ਨੂੰ ਇੱਕ ਟੈਰਰਿਸਟ ਬਣਾ ਦਿੱਤਾ ਗਿਆ ਕਿ ਇਹ ਖਾੜਕੂ ਨੇ ਜੀ, ਇਹ ਅੱਤਵਾਦੀ ਨੇ। ਤੇ ਮੈਨੂੰ ਇਹ ਦੱਸੋ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੀਗੇ ਜਾਂ ਹੋਰ ਪੰਥਕ ਲੀਡਰ ਸੀਗੇ, ਉਹ ਸਾਰੇ ਕਿੱਥੇ ਸੀ? ਉਹਨਾਂ ਨੂੰ ਉਧਰ ਧਕੇਲ ਦਿੱਤਾ। ਉਹ ਹਥਿਆਰ ਚੱਕਦੇ ਰਹੇ, ਇਹ ਟੇਬਲ ਟਾਕ ਕਰਦੇ ਰਹੇ, ਇਹ ਬੈਠ ਕੇ ਮੇਜ਼ਾਂ ਤੇ ਲੀਡਰਾਂ ਨਾਲ ਗੱਲਾਂ ਕਰਦੇ ਰਹੇ ਤੇ ਉਹਨਾਂ ਨੂੰ ਜਿੱਦਾਂ ਤੋਂ ਖਤਰਾ ਹੁੰਦਾ ਹੈ ਵੱਡੇ ਵੱਡੇ ਲੀਡਰਾਂ ਨੂੰ, ਕਿਉਂਕਿ ਕੁਰਸੀ ਪਿਆਰੀ ਹੁੰਦੀ ਹੈ, ਉਹਨਾਂ ਨੂੰ ਉਧਰ ਟੈਰਰਿਜ਼ਮ ਵੱਲ ਧਕੇਲਤਾ। ਔਰ ਇਹ ਤੁਸੀਂ ਕਿਤੇ ਕਿਤੇ ਜਦੋਂ ਤੁਸੀਂ ਇਹ ਪੰਜਾਬ ਦੀ ਇਹ ਸਾਰੀ ਸਿਆਸਤ ਨੂੰ ਪੜ੍ਹੋਗੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਚੀਫ ਤੋਂ ਇੱਕ ਖਾੜਕੂਵਾਦ ਵੱਲ ਕਿੱਦਾਂ ਗਏ, ਤੇ ਤੁਹਾਨੂੰ ਇਹਦੇ ਪਿੱਛੇ ਸਿਆਸਤ ਨਜ਼ਰ ਆ ਜਾਏਗੀ ਸਾਰੀ, ਕਿੱਦਾਂ ਇੱਥੋਂ ਦੇ ਲੀਡਰਾਂ ਨੇ ਦਿੱਲੀ ਵਾਲਿਆਂ ਨਾਲ ਗਲਵੱਕੜੀ ਪਾਈ, ਕਿੱਦਾਂ ਹਰੀ ਝੰਡੀ ਦਿੱਤੀ, ਕਿੱਦਾਂ ਹੋਇਆ ਸਾਰਾ ਕੁਝ। ਆਪ ਸਮਝੌਤੇ ਕਰ ਲਏ ਤੇ ਇੱਥੇ ਆ ਕੇ ਕਹਿ ਦਿੱਤਾ ਨਹੀਂ ਜੀ, ਇਹ ਦਿੱਲੀ ਵਾਲਿਆਂ ਨੂੰ ਸਬਕ ਸਿਖਾਉਣਾ ਪਊਗਾ। ਫਿਰ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦਾ ਵਕਤ ਆਇਆ। ਜਥੇਦਾਰ ਜਿਹੜੇ ਕਾਰਜਕਾਰੀ ਜਥੇਦਾਰ ਸੀ ਭਾਈ ਗੁਰਦੇਵ ਸਿੰਘ ਕੌਂਕੇ, ਉਹਨਾਂ ਦੀ ਵੀ ਪੰਜਾਬ ਦੇ ਵਿੱਚ ਬਹੁਤ ਜਿਹੜੀ ਆ ਇੱਕ ਪਹਿਚਾਣ ਸੀ ਤੇ ਇੱਕ ਉਹਨਾਂ ਅੱਗੇ ਸਿੱਖ ਸੰਗਤ ਦੇ ਵਿੱਚ ਉਹਨਾਂ ਦੇ ਪ੍ਰਤੀ ਬੜੀ ਸ਼ਰਧਾ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣਾ ਹੀ ਬਹੁਤ ਵੱਡੀ ਗੱਲ ਹੈ। ਉਹ ਵੀ ਉਹੀ ਬਣ ਸਕਦਾ ਜਿਹਦੇ ਉੱਤੇ ਗੁਰੂ ਮਹਾਰਾਜ ਦੀ ਕਿਰਪਾ ਹੋਵੇ। ਔਰ ਉਹਨਾਂ ਨੂੰ ਵੀ ਖਾੜਕੂ ਬਣਾ ਕੇ ਉਹਨਾਂ ਦਾ ਫੇਕ ਐਨਕਾਊਂਟਰ ਕੀਤਾ ਗਿਆ। ਔਰ ਜਦੋਂ ਫੇਕ ਐਨਕਾਊਂਟਰ ਹੋਇਆ, ਉਹ ਫਾਈਲਾਂ ਹੀ ਨਹੀਂ 25 ਸਾਲ ਖੁੱਲ੍ਹੀਆਂ। ਤੁਸੀਂ ਦੱਸੋ, ਤੇ ਫਾਈਲਾਂ ਖੋਲ੍ਹਣੀਆਂ ਕਿਹਨਾਂ ਨੇ ਸੀ ਤੇ ਉਹਨਾਂ ਨੇ ਕਿਉਂ ਨਹੀਂ ਖੋਲ੍ਹੀਆਂ? ਕਿਉਂਕਿ ਇਹ ਜਿਹੜੇ ਪੰਥਕ ਲੀਡਰ ਹੈ, ਸਿਆਸੀ ਲੀਡਰਾਂ ਦੇ ਵਿੱਚ ਰੋੜਾ ਬਣਦੇ ਨੇ। ਹੁਣ ਜਦੋਂ ਭਾਈ ਅੰਮ੍ਰਿਤਪਾਲ ਦੀ ਐਂਟਰੀ ਹੋਈ ਹੈ ਪੰਜਾਬ 'ਚ, ਜਿੱਦਾਂ ਉਹ ਆਏ ਆ, ਜਿੱਦਾਂ ਪੰਜਾਬ ਦਾ ਨੌਜਵਾਨ ਉਹਨਾਂ ਨਾਲ ਜੁੜਿਆ ਵਾ, ਨਸ਼ੇ ਤੋਂ ਬਾਹਰ ਉਹਨਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ ਹੈ, ਨੌਜਵਾਨਾਂ ਨੂੰ ਅੰਮ੍ਰਿਤਪਾਨ ਦੇ ਨਾਲ ਜੋੜਿਆ, ਸਿੰਘ ਸਜਣੇ ਸ਼ੁਰੂ ਹੋਏ ਨੇ, ਪੰਜਾਬ ਦਾ ਇੱਕ ਮਾਹੌਲ ਬਦਲਣਾ ਸ਼ੁਰੂ ਹੋਇਆ, ਉਹਨਾਂ ਨੂੰ NSA ਲਾ ਕੇ ਜੇਲ੍ਹਾਂ 'ਚ ਭੇਜਤਾ। ਤੇ ਤੁਸੀਂ ਪੰਥਕ ਲੀਡਰ ਜਿਹੜੇ ਸਿਆਸੀ ਲੀਡਰ ਨੇ, ਇਹਨਾਂ ਦੀਆਂ ਸਪੀਚਾਂ ਸੁਣੋ, ਭਾਈ ਅੰਮ੍ਰਿਤਪਾਲ ਬਾਰੇ ਕੀ ਕੀ ਬੋਲੇ ਹੋਏ ਨੇ। ਤੁਸੀਂ ਇਹਨਾਂ ਦੇ ਅਕਾਲੀ ਦਲ ਦੇ ਲੀਡਰਾਂ ਦੀਆਂ ਸੁਣੋ ਤਾਂ ਸਹੀ ਸਪੀਚਾਂ।
ਇਹ ਉਹਨਾਂ ਦੇ ਉੱਤੇ ਐਨਐਸਏ ਲਾ ਕੇ ਅੰਦਰ ਮੋੜਤਾ। ਜਦੋਂ ਐਨਐਸਏ ਲੱਗ ਗਈ, ਅੰਦਰ ਚਲੇ ਗਏ ਆ, ਤੇ 6 3 ਕੁ ਮਹੀਨੇ ਬਾਅਦ ਆ ਗਏ, ਓਹੋ, ਐਨਐਸਏ ਗਲਤ ਲੱਗ ਗਈ ਜੀ। ਫਿਰ ਧਾਮੀ ਸਾਹਿਬ ਨੂੰ ਖੜਾ ਕਰਤਾ ਜੀ ਵੀ ਤੁਸੀਂ ਇਹਨਾਂ ਦੀ ਪੈਰਵੀ ਕਰੋ। ਦੱਸੋ, ਹਰਜਿੰਦਰ ਸਿੰਘ ਧਾਮੀ ਬਾਦਲ ਪਰਿਵਾਰ ਤੋਂ ਪੁੱਛੇ ਬਿਨਾਂ ਕੋਈ ਕੰਮ ਕਰ ਸਕਦੇ ਆ? ਇਹ ਸਟੇਜਾਂ ਦੇ ਉੱਤੇ ਭਾਈ ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਆ ਤੇ ਧਾਮੀ ਇਹਨਾਂ ਦੀ ਫੇਵਰ ਕਰਦੇ ਨੇ। ਕੀ ਆ ਯਾਰ ਸਿਆਸਤ ਹੈ ਯਾਰ, ਆਪਾਂ ਪੰਥ ਦਾ ਕੀ ਇਸਤੇਮਾਲ ਕਰਦੇ ਪਏ ਆ? ਜੇ ਗੁਰਚਰਨ ਸਿੰਘ ਟੌਹੜਾ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੰਨੇ ਸਾਲ ਪ੍ਰਧਾਨ ਰਹੇ ਨੇ, ਇੱਕ ਪੰਥਕ ਲੀਡਰ ਨੇ, ਉਹਨਾਂ ਨੂੰ ਖਤਮ ਕਰਤਾ ਗਿਆ ਪੰਜਾਬ ਦੀ ਸਿਆਸਤ 'ਚ ਕਿ ਹਾਂ, ਤੁਸੀਂ ਸਿਆਸੀ ਕੁਰਸੀ ਵੱਲ ਵੇਖਣ ਦੀ ਹਿੰਮਤ ਕੀਤੀ ਕਿਵੇਂ, ਕੀਤੀ ਕਿਵੇਂ? ਖਤਮ ਕਰਤਾ ਗਿਆ। ਕੱਲੇ ਇਹ ਨਹੀਂ, ਪੰਜਾਬ ਦੇ ਵਿੱਚ ਹੋਰ ਵੀ ਜਿੰਨੇ ਵੀ ਪੰਥ ਦੇ ਵਿੱਚ ਚੜ੍ਹਦੀ ਕਲਾ 'ਚ ਜਿਹੜਾ ਆਇਆ, ਉਹਨੂੰ ਸਿਆਸੀ ਬੰਦਿਆਂ ਨੇ ਉਹਦਾ ਹਾਲ ਕੀਤਾ। ਔਰ ਅੰਮ੍ਰਿਤਪਾਲ ਦੇਖੋ, ਉਹਨਾਂ ਦੀ ਵਿਚਾਰਧਾਰਾ ਕੋਈ ਹੋਵੇ, ਮੈਂ ਉਹਦੀ ਵਿਚਾਰਧਾਰਾ ਦਾ ਸਮਰਥਕ ਨਹੀਂ ਹੈਗਾ ਉਹਦੇ, ਲੇਕਿਨ ਚੰਗੇ ਕੰਮਾਂ ਦਾ, ਨੌਜਵਾਨਾਂ ਨੂੰ ਨਸ਼ੇ ਚੋਂ ਕੱਢਣ ਦਾ, ਮੈਂ ਉਹਦਾ ਸਮਰਥਕ ਹਾਂ। ਪੰਜਾਬ ਨੂੰ ਤੋੜਨ ਦੀ ਗੱਲ ਕਰਦਾ, ਮੈਂ ਉਹਦਾ ਸਮਰਥਕ ਨਹੀਂ ਹੈਗਾ। ਦੇਸ਼ ਦੀ ਅਮਨ ਸ਼ਾਂਤੀ ਦੇ ਖਿਲਾਫ ਗੱਲ ਕਰਦਾ, ਮੈਂ ਉਹਦੇ ਸਮਰਥਕ ਨਹੀਂ ਆ। ਪੰਜਾਬ ਦੇ ਵਿੱਚ ਸਿੱਖੀ ਦੇ ਪ੍ਰਚਾਰ, ਧਰਮਾਂਤਰ ਨੂੰ ਰੋਕਣ ਲਈ ਜੋ ਨਿਕਲਦਾ ਤੇ ਮੈਂ ਉਹਦੇ ਨਾਲ ਆ। ਸਿੱਖੀ ਦਾ ਪ੍ਰਚਾਰ, ਸਿੱਖੀ ਦਾ ਪ੍ਰਸਾਰ, ਮੈਂ ਉਹਦੇ ਨਾਲ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਅਗਰ ਉਹ ਸੰਗਤਾਂ ਨੂੰ ਜੋੜਦਾ ਤੇ ਪਹਿਲਾ ਬੰਦਾ ਜਿਹੜਾ ਮੈਂ ਉਹਦੀ ਫੇਵਰ ਕਰਦਾ, ਖੁੱਲ੍ਹ ਕੇ ਉਹਦੇ ਨਾਲ ਆ। ਲੇਕਿਨ ਜੇ ਉਹ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਜਾਂ ਇਹ ਕਹਿੰਦਾ ਕਿ ਦੇਸ਼ ਦੇ ਵਿੱਚ ਕੱਟੜਪੰਥੀ ਹਾਵੀ ਹੋਣੇ ਚਾਹੀਦੇ ਆ, ਨਜਾਇਜ਼ ਹਥਿਆਰਾਂ ਦੀ ਗੱਲ ਕਰਦਾ, ਫਿਰ ਮੈਂ ਉਹਦੇ ਖਿਲਾਫ ਹਾਂ। ਲੇਕਿਨ ਗੱਲ ਇਹ ਹੈ ਕਿ ਅੰਮ੍ਰਿਤਪਾਲ ਦੇ ਕੋਲੋਂ ਕੋਈ ਨਜਾਇਜ਼ ਹਥਿਆਰ ਨਹੀਂ ਮਿਲਿਆ, ਕੋਈ ਨਸ਼ਾ ਨਹੀਂ ਮਿਲਿਆ, ਕੋਈ ਫੇਕ ਡਾਕੂਮੈਂਟ ਨਹੀਂ ਮਿਲੇ, ਕੋਈ ਵੀ ਇਦਾਂ ਦੇ ਨਕਸ਼ੇ ਨਹੀਂ ਮਿਲੇ ਜਿਹੜੇ ਹਿੰਦੁਸਤਾਨ ਦੇ ਖਿਲਾਫ ਹੋਣ। ਅਦਰਵਾਈਜ਼ ਤਾਂ ਇੱਥੇ ਤੁਸੀਂ ਦੇਖੋ, ਆਰਮਡ ਫੋਰਸਿਸ ਜਿਹੜੀਆਂ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਕਈ ਬੰਦੇ ਜਿਹੜੇ ਜਾਸੂਸੀ ਕਰਦੇ ਫੜੇ ਨੇ, ਆਪ ਹੀ ਫੜੇ ਨੇ ਇਹਨਾਂ ਨੇ। ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕੋਲੋਂ ਕੋਈ ਚੀਜ਼ ਨਹੀਂ ਫੜੀ ਗਈ। ਫਿਰ ਵੀ ਇਹਨਾਂ ਨੇ ਐਨਐਸਏ ਲਗਾ ਕੇ ਉਹਨੂੰ ਅੰਦਰ ਕੀਤਾ। ਲੇਕਿਨ ਐਨਐਸਏ ਲਗਾ ਕੇ ਅੰਦਰ ਕਰਨ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਪਤਾ ਹੈ ਕਿ ਐਨਐਸਏ ਗਲਤ ਲੱਗੀ ਹੋਈ ਹੈ, ਐਨਐਸਏ ਨਹੀਂ ਲੱਗ ਸਕਦੀ। ਹੁਣ ਦੇਖੋ, ਸਿਮਰਨਜੀਤ ਸਿੰਘ ਮਾਨ ਹੈ, ਉਹ ਵੀ ਤਾਂ ਇਹੀ ਗੱਲਾਂ ਕਹਿੰਦੇ ਆ, ਉਹ ਨਵੀਂ ਗੱਲ ਕਹਿੰਦੇ ਆ? ਲੇਕਿਨ ਉਹਨਾਂ ਨੂੰ ਜਦੋਂ ਗੱਲ ਕਹਿੰਦੇ ਆ, ਉਹਨਾਂ ਦੇ ਉੱਤੇ ਸਿਰਫ ਪਰਚਾ ਦਰਜ ਹੁੰਦਾ। ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਜਾਂ ਅਸਾਮ ਜੇਲ੍ਹ 'ਚ ਜਾਂ ਰਾਜਸਥਾਨ ਦੀਆਂ ਜੇਲ੍ਹਾਂ 'ਚ ਇੱਦਾਂ ਭੇਜਿਆ ਜਾਂਦਾ। ਸੋ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਪੰਥਕ ਤੋਂ ਸਿਆਸਤ 'ਚ ਹੋਣ ਲੱਗੀ ਹੈ। ਇਹ ਜ਼ਰੂਰੀ ਵੀ ਸੀ ਜੇ ਉਹਨੂੰ ਬਚਾਉਣਾ ਹੈ, ਜੇ ਉਹਨੇ ਆਪਣੇ ਆਪ ਨੂੰ ਬਚਾਉਣਾ ਹੈ, ਉਹਨੂੰ ਸਿਆਸਤ ਕਰਨੀ ਹੀ ਉਹਨਾਂ ਨੂੰ ਭਾਈ ਸਾਹਿਬ ਨੂੰ ਪੈਣੀ ਸੀ। ਵਰਨਾ ਜਥੇਦਾਰ ਗੁਰਦੇਵ ਸਿੰਘ ਕੌਂਕੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਕਿੰਨੇ ਹੀ ਸ਼ਹੀਦ ਜਿਹੜੇ ਆ, ਉਹਨਾਂ ਨੇ ਤੁਹਾਡੇ ਸਾਹਮਣੇ ਫੇਕ ਐਨਕਾਊਂਟਰ ਕਰਤਾ ਪੁਲਿਸ ਨਾਲ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਲੂ ਸਟਾਰ ਆਪਰੇਸ਼ਨ 'ਚ ਮਾਰੇ ਗਏ। ਫਿਰ ਬਾਅਦ ਦੇ ਵਿੱਚ ਤਾਂ ਫਿਰ ਸਿਆਸਤ ਤਾਂ ਐਡੀ ਹੈ ਨਾ ਜੀ, ਇੱਦਾਂ ਘੁਮਾਉਂਦੀ ਹੈ, ਕਦੋਂ ਇਹਨਾਂ ਨੂੰ ਇਹਨਾਂ ਨੇ ਕਿੱਧਰਲੇ ਪਾਸੇ ਤੋਰ ਦੇਣਾ ਕੁਝ ਨਹੀਂ ਪਤਾ।
ਅੱਛਾ, ਇੱਕ ਪਾਸੇ ਹੁਣ ਇਹ ਗੱਲ ਚੱਲ ਰਹੀ ਸੀ ਕਿ ਅੰਮ੍ਰਿਤਪਾਲ ਦਾ ਸਮਰਥਨ ਹੋਣ ਲੱਗ ਗਿਆ ਸੀ, ਅਕਾਲੀ ਲੀਡਰ ਜਿਹੜੇ ਵੱਡੇ ਵੱਡੇ ਬਿਕਰਮ ਸਿੰਘ ਮਜੀਠੀਆ ਨੇ ਇੱਕ ਟਾਈਮ ਦੇ ਉੱਤੇ ਵਿਰੋਧ ਕਰਦੇ ਰਹੇ ਨੇ ਉਹਦਾ।
ਬਹੁਤ ਵਿਰੋਧ ਕੀਤਾ, ਡਟ ਕੇ ਵਿਰੋਧ ਕੀਤਾ ਉਹਨਾਂ ਨੇ। ਬਿਕਰਮ ਮਜੀਠੀਆ ਨੇ, ਉਹਨਾਂ ਦੀਆਂ ਵੀਡੀਓ ਦੇਖ ਲਓ, ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਵੀਡੀਓ ਦੇਖ ਲਓ, ਡਟ ਕੇ ਵਿਰੋਧ ਕੀਤਾ।
ਬਿਲਕੁਲ। ਪਰ ਹੁਣ ਅਚਾਨਕ ਬੜਾ ਇੱਕ ਸੌਫਟ ਹਾਰਟ ਆ ਗਿਆ ਅੰਮ੍ਰਿਤਪਾਲ ਲਈ, ਕੀ ਗੱਲ?
ਆ ਨਹੀਂ ਗਿਆ, ਤੁਸੀਂ ਸਮਝੋ ਧਿਆਨ ਨਾਲ ਗੱਲ। ਅਕਾਲੀ ਦਲ ਹਰ ਮੁਹਾਣੇ ਤੇ ਫੇਲ ਹੋ ਚੁੱਕਾ। ਅਕਾਲੀ ਦਲ 117 ਦੇ ਵਿੱਚੋਂ 3 ਸੀਟਾਂ ਤੇ ਆ ਗਿਆ। ਹਾਲਾਂਕਿ 3 ਸੀਟਾਂ ਜਦੋਂ ਇਹ ਜਿੱਤੀਆਂ ਨੇ, ਇਹਦੇ 'ਚ ਬਸਪਾ ਨੇ ਵੀ ਅਲਾਇੰਸ ਦੇ ਨਾਲ ਜਿੱਤੀਆਂ ਨੇ। 3 ਸੀਟਾਂ ਤੇ ਆ ਗਿਆ, ਇੱਕ ਮਾਝੇ 'ਚੋਂ ਜਿੱਤੀ ਹੈ, ਇੱਕ ਮਾਲਵੇ 'ਚੋਂ ਤੇ ਇੱਕ ਦੁਆਬੇ 'ਚੋਂ। ਤੇ 3 ਸੀਟਾਂ ਦੇ ਵਿੱਚੋਂ ਵੀ ਜਿਹੜੇ ਜਿੱਤੇ ਹੋਏ 2 ਨੇ, ਉਹ ਅਕਾਲੀ ਦਲ ਨੂੰ ਅੱਖਾਂ ਤਰੇਰਦੇ ਨੇ। ਮੈਂ ਨਾਂ ਨਹੀਂ ਲੈਣੇ, ਕਿਦਨ ਤੁਹਾਨੂੰ ਖੁੱਲ੍ਹ ਕੇ ਦੱਸਾਂਗੇ। 2 ਅੱਖਾਂ ਉਹੀ ਤਰੇਰੀ ਜਾਂਦੇ ਅਕਾਲੀ ਦਲ ਨੂੰ।
ਅੱਛਾ।
ਅੱਛਾ, ਰਹਿੰਦ ਖੂੰਹਦ ਰਹਿ ਗਈ ਇੱਕ MLA। ਹੁਣ ਇੱਕ MLA ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਕੀ ਕਰਨਗੇ? ਮੈਨੂੰ ਦੱਸੋ, ਇੱਕ MLA ਦਾ ਲੈ ਕੇ ਕੀ ਕਰਨਗੇ? ਇੱਕ MLA ਦਾ ਉਹ ਵੀ ਨਾਰਾਜ਼ ਬੈਠਾ, ਤੀਜਾ ਵੀ ਨਾਰਾਜ਼ ਹੋ ਗਿਆ। ਤੁਹਾਨੂੰ ਤਾਜ਼ੀ ਗੱਲ ਦੱਸ ਦਿੰਦਾ, ਤੀਜਾ ਵੀ ਕਹਿੰਦਾ ਵੀ ਮੇਰੇ ਨਾਲ ਧੱਕਾ ਕਰਤਾ ਇਹਨਾਂ ਨੇ।
ਉਹਨਾਂ ਦਾ ਮੈਨੂੰ ਲੱਗਦਾ ਪਹਿਲਾਂ ਵੀ ਨਾਮ ਉੱਠਿਆ ਸੀਗਾ ਕਿ ਉਹ ਛੱਡਣਾ ਚਾਹੁੰਦੇ ਆ ਕੁਛ ਏਦਾਂ।
ਛੱਡਣਾ ਚਾਹੁੰਦੇ ਆ, ਹਨਾ।
ਬਿਲਕੁਲ ਬਿਲਕੁਲ।
ਅੱਛਾ, ਹੁਣ ਇਹਨਾਂ ਕੋਲ ਬਚਿਆ ਕੋਈ ਨਹੀਂ, ਤਿੰਨੋਂ ਹੀ ਬਾਗੀ ਹੋਏ ਪਏ ਆ, ਕਰਨ ਕੀ ਵਿਚਾਰੇ। ਹੁਣ ਗੱਲ ਇਹ ਆਂਦੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਕੋਲ ਕਿਹੜਾ ਇੱਕ ਇਹੋ ਜਿਹੀ ਕੋਈ ਰਸਤਾ ਜਿਹਦੇ ਰਸਤੇ ਚੱਲ ਕੇ ਅਕਾਲੀ ਦਲ ਆਪਣਾ ਵੋਟ ਵਾਪਸ ਲਿਆਵੇ, ਪੰਥਕ ਰਸਤਾ। ਹੁਣ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਦੀਆਂ ਜਿਹੜੀਆਂ ਉਹਦੀ ਪੈਰਵੀ ਕਰਨੀ ਪੈ ਰਹੀ ਹੈ, ਲੇਕਿਨ ਹੁਣ ਵਿਰਸਾ ਸਿੰਘ ਵਲਟੋਹਾ ਨੂੰ ਉਤਾਰ ਕੇ ਜਿਹੜੀ ਅਕਾਲੀ ਦਲ ਚਾਹੁੰਦਾ ਕਿ ਪੰਥਕ ਵੋਟ ਨੂੰ ਆਪਣੇ ਵੱਲ ਖਿੱਚ ਸਕਦਾ ਸੀ, ਉਹਨਾਂ ਦੀ ਸਿੰਪਥੀ ਲੈ ਸਕਦਾ ਸੀ, ਉਹ ਜਿਹੜੀ ਹੈ ਪੈਰਾਂ ਦੇ ਉੱਤੇ ਕੁਲਹਾੜੀ ਮਾਰਤੀ ਗਈ ਹੈ।
ਉਹ ਆਪ ਹੀ ਮਾਰੀ।
ਆਪ। ਹੁਣ ਦੇਖੋ ਨਾ, ਵਿਰਸਾ ਸਿੰਘ ਵਲਟੋਹਾ ਦੀਆਂ ਸਟੇਜਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੋਲਣਾ ਪੈਣਾ, ਬਿਕਰਮ ਮਜੀਠੀਆ ਨੂੰ ਬੋਲਣਾ ਪੈਣਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ।
ਬਿਲਕੁਲ।
ਬੋਲਣਗੇ ਤੇ ਸਿੱਖ ਪੰਥ ਜਿਹੜਾ, ਦੇਖੋ ਜੋ ਮਰਜ਼ੀ ਹੈਗੀ ਆ, ਸਿੱਖ ਪੰਥ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਆਪਣੀ ਇੱਕ ਪਹਿਚਾਣ ਬਣ ਚੁੱਕੀ ਹੈ। ਉਹ ਪਹਿਚਾਣ ਦਾ ਕਾਰਨ ਸਭ ਤੋਂ ਵੱਡਾ ਕੀ ਹੈ? ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਵੈਕਿਊਮ ਬਹੁਤ ਹੈ। ਪੰਜਾਬ ਦੀ ਪੰਥਕ ਸਿਆਸਤ ਖਾਲੀ ਹੈ ਔਰ ਜਿਹੜੇ ਪੰਥ ਦੇ ਨਾਲ ਜੁੜੇ ਲੋਕ ਨੇ ਉਹਨਾਂ ਨੂੰ ਇਹ ਨਹੀਂ ਦਿਸਦਾ ਅਸੀਂ ਜਾਈਏ ਕਿੱਥੇ। ਕਾਰਨ ਅਕਾਲੀ ਦਲ ਕੋਲੋਂ ਜਾ ਨਹੀਂ ਸਕਦੇ, ਅਕਾਲੀ ਦਲ ਨੇ ਪੰਥ ਦਾ ਕਿੱਡਾ ਵੱਡਾ ਘਾਣ ਕਰ ਛੱਡਿਆ। ਬੀਜੇਪੀ ਨੂੰ ਉਹਨਾਂ ਨੂੰ ਲੱਗਦੀ ਹੈ ਕਿ ਇਹ ਬੰਦੀ ਸਿੰਘਾਂ ਦਾ ਮਾਮਲਾ ਵਾ, ਹੋਰ ਮਾਮਲੇ ਨੇ, ਅਸੀਂ ਬੀਜੇਪੀ ਨਾਲ ਚੱਲ ਨਹੀਂ ਸਕਦੇ। ਕਾਂਗਰਸ ਉਹਨਾਂ ਨੂੰ ਲੱਗਦਾ ਕਿ ਆਪਰੇਸ਼ਨ ਬਲੂ ਸਟਾਰ ਕਾਂਗਰਸ ਨੇ ਕਰਵਾਇਆ ਤੇ ਇਸ ਕਰਕੇ ਕਾਂਗਰਸ ਸਿੱਖਾਂ ਦਾ 1984 ਦਾ ਕਤਲੇਆਮ ਹੋਇਆ, ਕਾਂਗਰਸ ਦੋਸ਼ੀ ਹੈ, ਕਾਂਗਰਸ ਨਾਲ ਗੱਲ ਵਕੜੀ ਨਹੀਂ ਪੈ ਸਕਦੀ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪੰਥ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਫੜਿਆ, ਉਹਨੂੰ ਪਰਚਾ ਦਿੱਤਾ। ਇਸ ਕਰਕੇ ਪੰਥ ਦੇ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਨਾਲ ਖੁੱਲੇ ਨਹੀਂ ਜਾ ਸਕਦੇ। ਫਿਰ ਐਂਡ 'ਚ ਬਚਦਾ ਕੌਣ ਹੈ? ਐਂਡ 'ਚ ਤਾਂ ਪੰਥ ਖਾਲੀ ਬੈਠਾ ਹੈ ਨਾ, ਪੰਥ ਦੇ ਲੀਡਰਾਂ ਕੋਲ ਕੋਈ ਪਲੇਟਫਾਰਮ ਹੀ ਹੈ ਨਹੀਂ, ਪਾਰਟੀ ਹੈ ਨਹੀਂ। ਔਰ ਇਹ ਜਿਹੜੇ ਪੰਥ ਦੇ ਲੀਡਰ ਨੇ, ਜਿਹੜੇ ਪੰਥ ਨਾਲ ਜੁੜੇ ਲੋਕ ਨੇ, ਇਹ ਇਹਨਾਂ ਨੇ ਹੀ ਅੰਮ੍ਰਿਤਪਾਲ ਨੂੰ ਤਿਆਰ ਕੀਤਾ ਕਿ ਇਹਨੂੰ ਚੋਣਾਂ ਲੜਾ ਕੇ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ ਵੈਕਿਊਮ ਹੈ, ਉਹਨੂੰ ਪੂਰਾ ਕੀਤਾ ਜਾਵੇ।
ਅੱਛਾ, ਵਿਰਸਾ ਸਿੰਘ ਵਲਟੋਹਾ ਤੇ ਵੀ ਆਉਂਦੇ ਆ। ਜਦੋਂ ਹੁਣ ਫਾਈਨਲੀ ਉਹਨਾਂ ਦਾ ਐਲਾਨ ਹੁੰਦਾ ਕਿ ਉਹ ਉਮੀਦਵਾਰ ਨੇ, ਉਹਨਾਂ ਨੇ ਬੜਾ ਹੀ ਜ਼ਿਆਦਾ ਅਗਰੈਸਿਵ ਹੋ ਕੇ ਬਿਆਨ ਦਿੱਤਾ, ਬੜੇ ਰੈਡੀਕਲ ਬਿਆਨ ਆਉਣ ਲੱਗ ਗਏ ਅਚਾਨਕ, ਮਤਲਬ ਆਰਐਸਐਸ ਤੱਕ ਪਹੁੰਚ ਗਏ, ਐਂ ਕਰਨ ਲੱਗ ਗਏ ਕਿ ਸਾਡੇ ਨਾਲ ਧੱਕਾ ਹੋ ਰਿਹਾ।
ਸੁਣ ਲਓ ਪੰਜਾਬੀ 'ਚ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ। ਅਕਾਲੀ ਦਲ ਨੇ ਜਿਹੜੀ ਸੀਟ ਜਿੱਤਣੀ ਉਹ ਬਾਅਦ ਦੇ ਵਿੱਚ ਉਹਨਾਂ ਨੇ ਜਾ ਕੇ ਐਨਡੀਏ 'ਚ ਸ਼ਾਮਲ ਹੋਣਾ, ਉਹਨਾਂ ਨੇ ਐਂਡ ਦੇ ਵਿੱਚ ਐਨਡੀਏ 'ਚ ਹੀ ਸ਼ਾਮਲ ਹੋਣਾ ਅਕਾਲੀ ਦਲ ਨੇ। ਇਹ ਤੁਹਾਨੂੰ ਵੀ ਪਤਾ ਕਿ ਅਕਾਲੀ ਦਲ ਨੇ ਐਨਡੀਏ ਦਾ ਪਾਰਟ ਬਣਨਾ।
ਨਹੀਂ, ਮੈਂ ਇਹ ਵੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ।
ਮੈਨੂੰ ਦੱਸੋ, ਇੱਥੇ ਜਿੰਨਾ ਮਰਜ਼ੀ ਬੋਲ ਲੈਣ, ਆਰਐਸਐਸ ਦੇ ਖਿਲਾਫ ਬੋਲਣ, ਕੀ ਆਰਐਸਐਸ ਦੇ ਖਿਲਾਫ ਕਿਉਂ ਬੋਲਣਗੇ? ਆਰਐਸਐਸ ਨੇ ਕੀ ਕਰਤਾ? ਆਰਐਸਐਸ ਦੀ ਆਪਣੀ ਆਈਡੀਓਲੋਜੀ ਹੈ, ਤੁਸੀਂ ਆਪਣੀ ਆਈਡੀਓਲੋਜੀ ਉਹਨਾਂ ਤੋਂ ਵੱਡੀ ਕਰ ਲਓ। ਆਰਐਸਐਸ ਨੇ ਇਹ ਥੋੜਾ ਕਹਿਤਾ ਦੇਸ਼ ਤੋੜ ਦਿਓ। ਆਰਐਸਐਸ ਨੇ ਇਹਨਾਂ ਨੂੰ ਕੀ ਕਹਿਤਾ? ਤੁਸੀਂ ਠੀਕ ਹੈ, ਤੁਹਾਡੀ ਆਈਡੀਓਲੋਜੀ ਜਿਹੜੀ ਹੈਗੀ ਹੈ, ਤੁਸੀਂ ਆਪਣੀ ਆਈਡੀਓਲੋਜੀ ਨੂੰ ਉਹਨਾਂ ਦੀ ਆਈਡੀਓਲੋਜੀ ਤੋਂ ਵੱਡਾ ਕਰੋ। ਤੁਸੀਂ ਲੋਕਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜੋ, ਸਿੱਖ ਪੰਥ ਨੂੰ ਚੜ੍ਹਦੀ ਕਲਾ 'ਚ ਲੈ ਕੇ ਆਓ, ਲੋਕਾਂ ਦੇ ਵਿੱਚ ਸਿੱਖਾਂ ਲਈ ਹੋਰ ਜਿਹੜੇ ਪੰਜਾਬ ਦੇ ਵਸਨੀਕ ਨੇ ਉਹਨਾਂ ਦੇ ਵੈਲਫੇਅਰ ਦੇ ਕੰਮ ਕਰੋ। ਇੱਥੇ ਯਾਰ ਤੁਸੀਂ ਅਕਾਲੀ ਦਲ ਦੀ 10 ਸਾਲ ਰਹੀ ਸਰਕਾਰ, ਪੰਥ ਦਾ ਸਭ ਤੋਂ ਵੱਡਾ ਘਾਣ ਉਸ ਦੌਰਾਨ ਹੋਇਆ, ਨਜਾਇਜ਼ ਤੁਸੀਂ ਸਿੱਖਾਂ ਦੇ ਗੋਲੀਆਂ ਮਾਰੀਆਂ ਗਈਆਂ, ਕੋਟਕਪੂਰਾ ਬਹਿਬਲ ਕਲਾਂ ਦਾ ਕਾਂਡ ਹੋਇਆ। ਤੁਸੀਂ ਮੈਨੂੰ ਇਹ ਦੱਸੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਪੋਸਟਰ ਲਾ ਕੇ ਅਗਲਿਆਂ ਨੇ ਚੈਲੰਜ ਕਰਕੇ ਕੀਤੀਆਂ, ਤੁਸੀਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪੈਟਰੋਲ ਪੰਪ ਅਲਾਟ ਕਰਤੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਉਹਨਾਂ ਦੇ ਤੁਸੀਂ ਜਾ ਕੇ ਉਹਨਾਂ ਦੇ ਮੁੰਡਿਆਂ ਨੂੰ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਜਵਾਈਆਂ ਨੂੰ ਪੈਟਰੋਲ ਪੰਪ ਤੁਸੀਂ ਅਲਾਟ ਕਰ ਛੱਡੇ। ਤੇ ਤੁਸੀਂ ਸਿੱਖ ਪੰਥ ਦਾ ਤਾਂ ਘਾਣ ਤੁਸੀਂ ਆਪ ਕੀਤਾ, ਤੁਸੀਂ ਉਹਨਾਂ ਦੀਆਂ ਫਿਲਮਾਂ ਰਿਲੀਜ਼ ਕਰਾਉਣ ਦੀਆਂ ਤਿਆਰੀਆਂ ਕੀਤੀਆਂ। ਤੇ ਜੇ 10 ਸਾਲ ਸਿੱਖੀ ਦਾ ਘਾਣ ਕਰਕੇ ਹੁਣ ਤੁਸੀਂ ਆ ਕੇ ਅੰਮ੍ਰਿਤਪਾਲ ਸਿੰਘ ਨੂੰ ਵੀ ਕਹੋ ਕਿ ਇਹ ਸਿੱਖੀ ਦਾ ਘਾਣ ਕਰ ਰਿਹਾ। ਅੰਮ੍ਰਿਤਪਾਲ ਸਿੰਘ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਆਪਣੀ ਜਗ੍ਹਾ ਬਹੁਤ ਰਿਸਪੈਕਟੇਬਲ ਨੇ, ਸਿਆਣੇ ਨੇ, ਪੜ੍ਹੇ ਲਿਖੇ ਨੇ, ਲੇਕਿਨ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਆਪਣੀ ਵਿਚਾਰਧਾਰਾ, ਜਿਹੜੀ ਉਹਦੀ ਵਿਚਾਰਧਾਰਾ ਨੌਜਵਾਨਾਂ ਨੂੰ ਨਸ਼ੇ ਚੋਂ ਕੱਢਣ ਦੀ ਆ, ਉਹਦੇ ਸਾਰਾ ਪੰਜਾਬ ਹਮਾਇਤੀ ਹੈ। ਤੁਸੀਂ ਮੈਨੂੰ ਇੱਕ ਅਕਾਲੀ ਦਲ ਦਾ ਲੀਡਰ ਦੱਸ ਦਿਓ, ਇੱਕ ਕਾਂਗਰਸ ਦਾ ਲੀਡਰ ਦੱਸ ਦਿਓ, ਇੱਕ ਬੀਜੇਪੀ ਦਾ ਲੀਡਰ ਦੱਸ ਦਿਓ ਜਿਨੇ ਪੰਜਾਬ ਦੇ ਵਿੱਚੋਂ ਨਸ਼ੇ ਚੋਂ ਨੌਜਵਾਨਾਂ ਨੂੰ ਕੱਢਣ ਦੀ ਪੂਰੀ ਮੁਹਿੰਮ ਚਲਾਈ ਹੋਵੇ ਤੇ ਨੌਜਵਾਨਾਂ ਨੂੰ ਹੱਥ ਫੜ ਫੜ ਕੇ ਨਸ਼ੇ ਚੋਂ ਕੱਢਿਆ ਹੋਵੇ। ਦੱਸੋ, ਦੱਸੋ ਤੁਸੀਂ ਜਰਨਲਿਸਟ ਹੋ, ਮੇਰੇ ਨਾਲ ਤੁਸੀਂ ਬੈਠੇ ਕਰ ਰਹੇ ਹੋ ਗੱਲ, ਦੱਸੋ ਜੇ ਇੱਕ ਵੀ ਹੈਗਾ। ਇਹ ਵਿਰਸਾ ਸਿੰਘ ਵਲਟੋਹਾ ਹੀ ਦੱਸ ਦੇਣ, ਹਾਂਜੀ ਇੰਨੇ ਮੁੰਡੇ ਮੈਂ ਨਸ਼ੇ ਚੋਂ ਕੱਢ ਕੇ ਲਿਆਇਆ। ਪੰਜਾਬ ਨੂੰ ਘੱਟੋ ਘੱਟ ਇੱਕ ਵਿਜ਼ਨ ਤਾਂ ਹੋਣਾ ਚਾਹੀਦਾ। ਠੀਕ ਹੈ, ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ ਕੱਟੜਧਾਰੀ ਵਿਚਾਰਧਾਰਾ, ਪੰਜਾਬ ਦੀ ਜਿਹੜੀ ਹੈ ਉਹ ਜਿਹੜੇ ਕੱਟੜ ਲੋਕ ਨੇ ਉਹਨਾਂ ਨੂੰ ਪਸੰਦ ਹੈ। ਲੇਕਿਨ ਨਾਲ ਨਾਲ ਇਹ ਵੀ ਦੇਖੋ ਕਿ ਉਹਨੇ ਸੰਗਤ ਨੂੰ, ਨੌਜਵਾਨਾਂ ਨੂੰ ਸਿੱਖੀ ਨਾਲ ਕਿੰਨਾ ਜੋੜਿਆ। ਲੋਕਾਂ ਨੂੰ ਇਹ ਕਿਹਾ ਦਸਤਾਰ ਸਜਾਓ, ਅੰਮ੍ਰਿਤ ਛਕੋ, ਗੁਰੂ ਦੇ ਸਿੰਘ ਬਣੋ। ਤੇ ਇਹਦੇ 'ਚ ਮਾੜਾ ਕੀ ਆ? ਇਹਦੇ 'ਚ ਮਾੜਾ ਕੀ ਆ? ਮਾੜਾ ਸਿਰਫ ਉੱਥੇ ਆਂਦਾ ਜਦੋਂ ਕਹਿੰਦੇ ਖਾਲਿਸਤਾਨ ਬਣਨਾ ਚਾਹੀਦਾ, ਇਹ ਸਿੱਖਾਂ ਦਾ ਜਿਹੜਾ ਵਾ ਅਲੱਗ ਦੇਸ਼ ਬਣਨਾ ਚਾਹੀਦਾ, ਕਿਉਂਕਿ ਹਿੰਦੁਸਤਾਨ ਦੇ ਵਿੱਚ ਸਿੱਖ ਤੇ ਹਿੰਦੂਆਂ ਦੀ ਭਾਈਚਾਰਕ ਸਾਂਝ ਬਹੁਤ ਵੱਡੀ ਆ। ਇਸ ਕਰਕੇ ਨਾ ਤਾਂ ਹਿੰਦੂ ਕਮਿਊਨਿਟੀ ਦੇ ਲੋਕ ਇਹਨੂੰ ਚੰਗਾ ਸਮਝਦੇ ਆ, ਨਾ ਸਿੱਖ ਕਮਿਊਨਿਟੀ ਦੇ ਲੋਕ ਇਹਨੂੰ ਚੰਗਾ ਸਮਝਦੇ ਆ, ਕਿਉਂਕਿ ਇੰਨੀ ਕੁ ਖੂਨ ਦਾ ਰਿਸ਼ਤਾ ਔਰ ਭਾਈਚਾਰਕ ਸਾਂਝ ਇੰਨੀਆਂ ਕੁ ਗਹਿਰੀਆਂ ਹੋ ਚੁੱਕੀਆਂ ਕਿ ਇਹ ਵੱਖ ਨਹੀਂ ਹੋ ਸਕਦੀਆਂ ਹੁਣ।
ਅੱਛਾ ਡਾਕਟਰ ਸਾਹਿਬ, ਇੱਕ ਅੰਤਲਾ ਸਵਾਲ ਤੁਹਾਨੂੰ ਪੁੱਛਣਾ ਮੈਂ ਸਿਰਫ, ਜੇ ਜਿੱਤਣਾ ਹੀ ਸੀਗਾ ਅਕਾਲੀ ਦਲ ਨੇ ਖਡੂਰ ਸਾਹਿਬ ਤਾਂ ਵਿਰਸਾ ਵਲਟੋਹਾ ਤੋਂ ਚੰਗੇ ਆਪਸ਼ਨ ਸੀਗੇ। ਵਿਰਸਾ ਵਲਟੋਹਾ ਦੋ ਵਾਰ ਸੀਟ ਜਿੱਤੇ ਹੋਏ ਨੇ ਸਿਰਫ, ਔਰ ਦੂਜੇ ਪਾਸੇ ਬਿਕਰਮ ਮਜੀਠੀਆ ਨੇ ਡਾਇਰੈਕਟਲੀ ਇਨਡਾਇਰੈਕਟਲੀ ਉਹ 2007 ਤੋਂ ਬਾਅਦ ਜਿੱਤਦੇ ਆਏ ਨੇ ਵਿਧਾਨ ਸਭਾ ਚੋਣਾਂ, ਉਹ ਚੰਗੇ ਕੰਟੈਸਟੈਂਟ ਸੀਗੇ?
ਯਾਰ, ਬਿਕਰਮ ਮਜੀਠੀਆ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਲਾ ਹੈ, ਵਿਰਸਾ ਸਿੰਘ ਵਲਟੋਹਾ ਸਾਲਾ ਸਾਹਿਬ ਥੋੜਾ ਹੈਗੇ ਆ।
ਅੱਛਾ, ਸਾਲੇ ਨੂੰ ਨਹੀਂ ਖੜਾ ਕਰਨਾ।
ਤੇ ਤੁਹਾਨੂੰ ਮੈਂ ਪਿਛਲੀ ਕੀ ਕਿਹਾ ਵਾ ਕਿ ਬੰਦਾ ਕਹਿੰਦਾ ਸਾਰਾ ਪਿੰਡ ਮੈਂ ਬਣਾ ਦੂੰ, ਆਪਣਾ ਸਾਲਾ ਨਹੀਂ ਮੈਂ ਸਰਪੰਚ ਬਣਨ ਦਿੰਦਾ।
ਠੀਕ ਹੈ, ਬਿਲਕੁਲ ਇਹ ਹਾਲਾਤ ਨੇ ਫਿਲਹਾਲ ਪੰਥਕ ਸਿਆਸਤ ਦੇ, ਖਾਸ ਕਰਕੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਦਾ ਪਿਆ ਆ ਔਰ ਦੂਜੇ ਪਾਸੇ ਉਹਨਾਂ ਦੇ ਖਿਲਾਫ ਹੁਣ ਅੰਮ੍ਰਿਤਪਾਲ ਸਿੰਘ। ਕੀ ਹਾਲਾਤ ਬਣਦੇ ਨੇ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.